ਬਠਿੰਡਾ ਦੇ ਸਰਕਾਰੀ ਮੈਰੀਟੋਰੀਅਸ ਸਕੂਲ ਨੇ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਹੈ। ਸਿੱਖਿਆ ਬੋਰਡ ਦੇ ਵੱਲੋਂ 12ਵੀਂ ਅਤੇ 8ਵੀਂ ਦੇ ਨਤੀਜਿਆਂ ਦਾ ਐਲਾਨ ਕਰਨ ਤੋਂ ਬਾਅਦ ਇਸ ਸਕੂਲ ਦਾ ਨਾਮ ਸੁਨਹਿਰੇ ਅੱਖਰਾਂ ਦੇ ਵਿੱਚ ਦਰਜ ਹੋਇਆ ਹੈ। ਜ਼ਿਲ੍ਹਾ ਬਠਿੰਡਾ ਵਿੱਚੋਂ 12ਵੀਂ ਦੇ ਨਤੀਜਿਆਂ ਵਿੱਚ 30 ਪੋਜੀਸ਼ਨਾਂ ਵਿੱਚੋਂ ਇਕੱਲੇ ਮੈਰੀਟੋਰੀਅਸ ਸਕੂਲ ਦੀਆਂ 23 ਵਿਦਿਆਰਥੀਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਜਿਸ ਤੇ ਸਕੂਲ ਦੇ ਪ੍ਰਿੰਸੀਪਲ ਡਾਕਟਰ ਗੁਰਦੀਪ ਸਿੰਘ ਸਿੱਧੂ ਬੇਹੱਦ ਖੁਸ਼ ਸਨ। ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਟਾਫ ਦੀ ਅਣਥੱਕ ਮਿਹਨਤ ਅਤੇ ਵਿਦਿਆਰਥੀਆਂ ਦੀ ਮਿਹਨਤ ਦੇ ਸਦਕਾ ਉਹਨਾਂ ਦੇ ਵੱਲੋਂ ਇਹ ਮੁਕਾਮ ਹਾਸਲ ਕੀਤਾ ਗਿਆ ਹੈ।
ਮੈਂ doctor Gurdeep Singh Sidhu, principal, Meritorious School Bathinda. ਅੱਜ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਇੱਕ ਬੱਚਾ ਮੈਡੀਕਲ ਦਾ, ਪਲੱਸ 2 ਮੈਡੀਕਲ ਦਾ ਅਸ਼ਵਨੀ, ਜੋ ਪੰਜਾਬ ਭਰ ਦੇ ਵਿੱਚੋਂ 500 ਦੇ ਵਿੱਚੋਂ 499 ਨੰਬਰ ਲੈ ਕੇ ਤੀਜੇ ਸਥਾਨ ਤੇ ਰਿਹਾ। ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਠਿੰਡੇ ਜ਼ਿਲ੍ਹੇ ਦੀਆਂ ਕੁੱਲ 30 ਮੈਰਿਟ ਪੋਜੀਸ਼ਨ ਆਈਆਂ, ਜਿਹਦੇ ਵਿੱਚੋਂ ਮੈਰੀਟੋਰੀਅਸ ਸਕੂਲ ਬਠਿੰਡਾ ਦੇ ਹਿੱਸੇ 23 ਮੈਰਿਟ ਪੋਜੀਸ਼ਨ ਆਈਆਂ।
ਠੀਕ ਹੈ, ਕਿਵੇਂ ਦੇਖਦੇ ਹੋ ਐਜੂਕੇਸ਼ਨ ਸਿਸਟਮ ਦੇ ਵਿੱਚ ਕਿੰਨਾ ਕੁ ਸੁਧਾਰ ਹੋਇਆ ਹੈ?
ਬਹੁਤ ਸੁਧਾਰ ਹੈ ਜੀ ਐਜੂਕੇਸ਼ਨ ਸਿਸਟਮ ਦੇ ਵਿੱਚ। ਪੰਜਾਬ ਸਰਕਾਰ ਐਜੂਕੇਸ਼ਨ ਦੀ ਬਿਹਤਰੀ ਲਈ ਪੂਰਾ ਜ਼ੋਰ ਲਾ ਰਹੀ ਹੈ। ਮੈਰੀਟੋਰੀਅਸ ਸਕੂਲਾਂ ਨੂੰ ਵੀ ਅਪਲਿਫਟ ਕਰ ਰਹੀ ਹੈ। ਇਸ ਤਰ੍ਹਾਂ ਸਕੂਲ ਆਫ ਐਮੀਨੈਂਸ ਬਣਾਏ ਗਏ ਹੈ। ਮੈਂ ਦੱਸਣਾ ਚਾਹੁੰਦਾ ਕਿ ਟੋਟਲ ਜਿਹੜੀਆਂ 302 ਮੈਰਿਟ ਪੋਜੀਸ਼ਨ ਆਈਆਂ, ਉਹਦੇ ਵਿੱਚੋਂ 86 ਜਿਹੜੀਆਂ ਮੈਰਿਟ ਪੋਜੀਸ਼ਨ ਹੈ, ਉਹ ਸਾਡੇ ਮੈਰੀਟੋਰੀਅਸ ਸਕੂਲਾਂ ਦੀਆਂ ਦਸਾਂ ਦੀਆਂ।
ਠੀਕ ਹੈ, ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਜਿਸ ਤਰ੍ਹਾਂ ਆਪਾਂ ਐਡਮਿਸ਼ਨ ਨੂੰ ਲੈ ਕੇ ਜਾਂ ਹੋਰ ਹੈ ਮੈਰੀਟੋਰੀਅਸ ਸਕੂਲ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮਾਪਿਆਂ ਨੂੰ ਚਾਹੀਦਾ ਕਿ ਕੋਈ ਜਿਹੜਾ ਕੋਈ ਅਮੀਰ ਗਰੀਬ ਨਹੀਂ ਹੁੰਦਾ, ਜੇਕਰ ਬੱਚੇ ਨੂੰ ਅੱਛਾ ਮਾਹੌਲ ਮਿਲੇ, ਕੋਈ ਵੀ ਬੱਚਾ ਹੈਗਾ ਉਹ ਬੜਾ ਕਾਮਯਾਬ ਹੋ ਸਕਦਾ ਹੈ। ਇਹ ਜਿਹੜੇ ਮੈਰੀਟੋਰੀਅਸ ਸਕੂਲ ਆ, ਇਹਨਾਂ ਵਿੱਚ ਜ਼ਿਆਦਾਤਰ ਬੱਚੇ ਗਵਰਨਮੈਂਟ ਸਕੂਲਾਂ ਤੋਂ ਪੜ੍ਹਦੇ ਆ, ਗਰੀਬ ਮਾਪਿਆਂ ਦੇ ਬੱਚੇ ਆ। ਤਾਂ ਆਹ ਰਿਜ਼ਲਟ ਹੀ ਦੱਸਦਾ ਕਿ 300 ਦੇ ਵਿੱਚੋਂ ਲਗਭਗ 86 ਪੋਜੀਸ਼ਨਾਂ, ਮੈਰਿਟ ਪੋਜੀਸ਼ਨਾਂ ਜਿਹੜੀਆਂ ਮੈਰੀਟੋਰੀਅਸ ਸਕੂਲਾਂ ਦੇ ਬੱਚਿਆਂ ਦੀਆਂ।
ਕਿਸ ਤਰ੍ਹਾਂ ਦੀ ਐਜੂਕੇਸ਼ਨ ਦਾ ਤੁਹਾਡੇ ਵੱਲੋਂ ਪ੍ਰਬੰਧ ਕੀਤਾ ਜਾਂਦਾ, ਸਟਾਫ ਦੀ ਜੇਕਰ ਗੱਲ ਕੀਤੀ ਜਾਵੇ?
ਸਾਡੇ ਕੋਲ ਜਿਹੜਾ ਹੈਗਾ ਸਟਾਫ ਹੈ, ਇਹਦੇ ਵਿੱਚ ਲਗਭਗ ਬਹੁਤ ਸਾਰੇ ਲੈਕਚਰਰ ਜਿਹੜੇ ਹੈਗੇ UGC clear ਹੈ, PhD ਨੇ, ਉਹ ਬੜੀ ਮਿਹਨਤ ਨਾਲ ਜਿਹੜਾ ਹੈਗਾ ਬੱਚਿਆਂ ਨੂੰ ਪੜ੍ਹਾਉਂਦੇ ਨੇ। ਤਾਂ ਇਹ ਰਿਜ਼ਲਟ ਤਾਂ ਹੀ ਸਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਰਿਜ਼ਲਟ ਕਿੰਨਾ ਵਧੀਆ ਰਿਜ਼ਲਟ ਆਇਆ ਹੈ।
ਅਸ਼ਵਨੀ ਕੁਮਾਰ, ਜੋ ਕਿ 12ਵੀਂ ਕਲਾਸ ਦੇ ਨਾਨ ਮੈਡੀਕਲ ਦਾ ਸਟੂਡੈਂਟ ਹੈ, ਉਸਨੇ 500 ਤੋਂ 499 ਅੰਕ ਹਾਸਲ ਕਰਕੇ ਪੰਜਾਬ ਭਰ ਦੇ ਵਿੱਚੋਂ ਤੀਸਰੀ ਪੋਜੀਸ਼ਨ ਹਾਸਲ ਕੀਤੀ ਹੈ, ਜੋ ਕਿ ਸਾਰੇ ਸਕੂਲ ਦੇ ਨਾਲ-ਨਾਲ ਸਾਰੇ ਜ਼ਿਲ੍ਹੇ ਦੇ ਲਈ ਮਾਣ ਵਾਲੀ ਗੱਲ ਹੈ। ਮੈਰੀਟੋਰੀਅਸ ਸਕੂਲ ਦੀਆਂ ਵਿਦਿਆਰਥਣਾਂ ਤਨਵੀਰ ਕੌਰ ਤੇ ਰਵੀਨਾ ਨੇ ਸਕੂਲ ਦੇ ਆਏ ਨਤੀਜਿਆਂ ਤੇ ਖੁਸ਼ੀ ਜ਼ਾਹਿਰ ਕੀਤੀ ਹੈ ਤੇ ਕਿਹਾ ਕਿ ਉਹਨਾਂ ਦੇ ਲਈ ਇਹ ਮਾਣ ਵਾਲੀ ਗੱਲ ਹੈ। ਉਹਨਾਂ ਨੇ ਇਹ ਪੋਜੀਸ਼ਨਾਂ ਅਧਿਆਪਕਾਂ ਤੇ ਆਪਣੀ ਮਿਹਨਤ ਦੇ ਸਦਕਾ ਹਾਸਲ ਕੀਤੀਆਂ ਨੇ।
ਹਾਂਜੀ ਸਰ, ਅੱਜ ਹੀ ਪਲੱਸ 2 ਕਲਾਸ ਦੀ ਜਿਹੜੀ ਮੈਰਿਟ ਦਾ ਰਿਜ਼ਲਟ ਆਇਆ ਹੈਗਾ ਤੇ ਇਨਫੈਕਟ ਪੂਰੇ ਬਠਿੰਡੇ ਵਿੱਚੋਂ 30 ਮੈਰਿਟ ਪੋਜੀਸ਼ਨਸ ਆਈਆਂ ਨੇ, ਜਿਹਦੇ ਵਿੱਚੋਂ ਕਿ 23 ਓਨਲੀ ਐਂਡ ਓਨਲੀ ਮੈਰੀਟੋਰੀਅਸ ਬਠਿੰਡਾ ਦੀਆਂ ਪੋਜੀਸ਼ਨਸ ਨੇ। ਤੇ ਅਸੀਂ ਸਾਰੇ ਬਹੁਤ ਹੀ ਖੁਸ਼ ਹਾਂ ਕਿ ਸਾਡੇ ਸਕੂਲ ਦੇ 23 ਸਟੂਡੈਂਟਸ ਜਿਹੜੇ ਹੈਗੇ ਆ, ਉਹ ਮੈਰਿਟ ਵਿੱਚ ਆਏ ਆ। ਈਵਨ ਕੱਲ ਇਹ ਨਹੀਂ ਵੀ 23 ਸਟੂਡੈਂਟਸ ਮੈਰਿਟ ਵਿੱਚ ਆਏ ਨੇ, ਇਹ ਹੈਗਾ ਵੀ ਸਾਡੇ ਸਕੂਲ ਵਿੱਚ ਇੱਕ ਸਟੂਡੈਂਟ ਜਿਹਨੇ 500 ਵਿੱਚੋਂ 499 ਨੰਬਰ ਲੈ ਕੇ ਥਰਡ ਪੋਜੀਸ਼ਨ ਪੂਰੇ ਪੰਜਾਬ ਵਿੱਚ ਮੈਰਿਟ ਵਿੱਚ ਹਾਸਲ ਕੀਤੀ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ। ਇਸ ਨਾਲ ਸਾਨੂੰ ਇਨਫੈਕਟ ਸਾਨੂੰ ਪ੍ਰੇਰਨਾ ਵੀ ਮਿਲਦੀ ਹੈਗੀ ਵੀ ਜਿਹੜੇ ਸਾਡੇ ਹੁਣ ਸਾਡਾ ਬੈਚ ਹੈਗਾ ਕਿ ਅਸੀਂ ਵੀ ਅੱਗੇ ਹੋਰ ਆਈਏ ਤੇ ਅਸੀਂ ਵੀ ਉਹਨਾਂ ਵਾਂਗੂ ਹੀ ਹੋਰ ਪੋਜੀਸ਼ਨਸ ਲੈ ਕੇ ਆਈਏ ਤੇ ਅਸੀਂ ਆਪਣੇ ਪ੍ਰਿੰਸੀਪਲ ਸਰ ਦਾ ਮਾਣ ਵਧਾਈਏ।
ਵੈਸੇ ਵੀ ਅਸੀਂ ਬਹੁਤ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਕਰਦੇ ਵੀ ਅਸੀਂ ਮੈਰੀਟੋਰੀਅਸ ਸਕੂਲ ਬਠਿੰਡਾ ਵਿੱਚ ਪੜ੍ਹ ਰਹੇ ਹਾਂ। ਬਹੁਤ ਬੱਚੇ ਜਿਹੜੇ ਹੈਗੇ ਪੇਪਰ ਦਿੰਦੇ ਨੇ, ਪਰ ਉਹਨਾਂ ਦਾ ਕਲੀਅਰ ਨਹੀਂ ਹੁੰਦਾ। ਇੱਥੇ ਵੀ ਉਹੀ ਬੱਚੇ ਆਉਂਦੇ ਨੇ ਜਿਹੜੇ ਮੈਰਿਟ ਵਿੱਚ ਆਉਂਦੇ ਆ, ਤੇ ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਵੀ ਅਸੀਂ ਇੱਥੇ ਸਕੂਲ 'ਚ ਆਏ, ਸਾਨੂੰ ਇੱਥੇ ਬਹੁਤ ਵਧੀਆ ਟੀਚਰਸ ਮਿਲੇ ਨੇ, ਬਹੁਤ ਵਧੀਆ ਇੱਥੇ ਕੋਚਿੰਗ ਵੀ ਮਿਲ ਰਹੀ ਹੈਗੀ ਹੈ ਸਾਨੂੰ। ਹੁਣੇ ਸਾਡੇ ਸਕੂਲ 'ਚ ਜੇਈ ਦੀ ਕੋਚਿੰਗ ਸਟਾਰਟ ਹੋਈ ਹੈਗੀ ਹੈ ਤੇ ਬੱਚੇ ਬਹੁਤ ਵਧੀਆ ਉਹਦੇ 'ਚ ਹਿੱਸਾ ਵੀ ਲੈ ਰਹੇ ਨੇ। ਬਹੁਤ ਬੱਚੇ ਜੇਈ ਦੀ ਕੋਚਿੰਗ ਲੈ ਰਹੇ ਨੇ ਤੇ ਹੁਣੇ ਸਾਡੀ ਨੀਟ ਦੀ ਕੋਚਿੰਗ ਵੀ ਸ਼ੁਰੂ ਹੋ ਰਹੀ ਹੈਗੀ ਹੈ। ਤੇ ਇਨਫੈਕਟ ਸਾਨੂੰ ਵੀ ਆਪਦੇ ਕਰੀਅਰ ਬਾਰੇ ਸੋਚਣ ਵਾਸਤੇ ਟੀਚਰਸ ਤੋਂ ਗਾਈਡੈਂਸ ਵੀ ਬਹੁਤ ਮਿਲਦੀ ਹੈਗੀ ਹੈ। ਟੀਚਰ ਸਾਨੂੰ ਗਾਈਡ ਕਰਦੇ ਵੀ ਤੁਸੀਂ ਅੱਗੇ ਕੀ ਕੁਝ ਕਰ ਸਕਦੇ ਹੋ, ਤੁਸੀਂ ਅੱਗੇ ਕਿਵੇਂ ਵੱਧ ਸਕਦੇ ਹੋ, ਤੁਸੀਂ ਆਪਦੀ ਲਾਈਫ ਵਿੱਚ ਕਿਵੇਂ ਪ੍ਰੋਗਰੈਸ ਕਰ ਸਕਦੇ ਹੋ। ਸਾਨੂੰ ਇੱਥੇ ਕਹਿ ਸਕਦੇ ਆ ਵੀ ਇੱਕ ਸਾਡੇ ਵਾਰਡਨ ਸਰ ਨੇ, ਵਾਰਡਨ ਮੈਮ ਨੇ, ਜੋ ਸਾਨੂੰ ਐਜ਼ ਅ ਪੇਰੈਂਟਸ ਡੀਲ ਕਰਦੇ ਨੇ। ਸਾਨੂੰ ਇੱਥੇ ਕਹਿ ਸਕਦੇ ਵੀ ਕੋਈ ਵੀ ਕਮੀ ਮਹਿਸੂਸ ਨਹੀਂ ਹੁੰਦੀ ਕਿ ਕਦੇ ਵੀ ਅਸੀਂ ਇਹ ਚੀਜ਼ ਨਹੀਂ ਸੋਚਿਆ ਵੀ ਅਸੀਂ ਘਰਦਿਆਂ ਤੋਂ ਦੂਰ ਆ। ਸਾਨੂੰ ਇੱਦਾਂ ਲੱਗ ਰਿਹਾ ਹੈਗਾ ਵੀ ਅਸੀਂ ਆਪਦੇ ਘਰ ਵਿੱਚ ਹੀ ਹੈਗੇ ਆ। Not about mess. Mess ਵਿੱਚ ਜੇ ਆਪਾਂ ਗੱਲ ਕਰੀਏ ਤਾਂ ਵਾਰਡਨ ਮੈਮ ਨੂੰ ਜੇ ਅਸੀਂ ਕਦੇ ਵੀ ਕੋਈ ਚੀਜ਼ ਹੁੰਦੀ ਹੈਗੀ, ਅਸੀਂ ਵਾਰਡਨ ਮੈਮ ਨੂੰ ਦੱਸ ਦਿੰਦੇ ਹੈਗੇ ਆ ਤੇ ਵਾਰਡਨ ਮੈਮ ਉਦੋਂ ਹੀ ਉਹਨੂੰ ਸੌਰਟ ਆਊਟ ਕਰ ਦਿੰਦੇ ਆ। ਕੋਈ ਹੋਰ ਪ੍ਰੋਬਲਮ ਅਸੀਂ ਉਹਨੂੰ ਵੀ ਸੌਰਟ ਆਊਟ ਕਰਦੇ ਹੈਗੇ ਆ। ਉਹ ਸਾਨੂੰ ਹਰੇਕ ਤਰ੍ਹਾਂ ਦੀ ਪ੍ਰੋਵਾਈਡੈਂਸ ਦਿੰਦੇ ਹੈਗੇ ਆ।
ਸਰ, ਮੇਰਾ ਨਾਮ ਰੁਬੀਨਾ ਹੈ। ਮੈਂ ਮੈਰੀਟੋਰੀਅਸ ਸਕੂਲ ਬਠਿੰਡਾ ਵਿੱਚ ਪੜ੍ਹ ਰਹੀ ਹਾਂ। ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਪਲੱਸ 2 ਦਾ ਰਿਜ਼ਲਟ ਆਇਆ ਹੈ। ਅਸੀਂ ਬਹੁਤ ਹੀ ਖੁਸ਼ ਹਾਂ ਕਿ ਸਾਡੇ ਸਕੂਲ ਦੇ ਬਹੁਤ ਸਾਰੇ ਬੱਚਿਆਂ ਨੇ ਬਹੁਤ ਹੀ ਵਿਸ਼ੇਸ਼ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਹਨ। ਜਿਵੇਂ ਕਿ ਪਤਾ ਹੀ ਹੈ ਕਿ ਬਠਿੰਡੇ ਵਿੱਚੋਂ 30 ਮੈਰਿਟਾਂ, ਕੁੱਲ 30 ਮੈਰਿਟਾਂ ਆਈਆਂ ਹਨ। ਉਹਨਾਂ 30 ਮੈਰਿਟਾਂ ਵਿੱਚੋਂ ਕੁੱਲ 23 ਮੈਰਿਟਾਂ ਮੈਰੀਟੋਰੀਅਸ ਸਕੂਲ ਬਠਿੰਡਾ ਦੀਆਂ ਹਨ, ਜੋ ਕਿ ਸਾਡੇ ਲਈ ਬਹੁਤ ਹੀ ਮਾਣ ਮਹਿਸੂਸ ਹੋਣ ਵਾਲੀ ਗੱਲ ਹੈ। ਤੇ ਇਹਦੇ ਵਿੱਚੋਂ ਇਹ ਬਹੁਤ ਹੀ ਮਾਣ ਮਹਿਸੂਸ ਹੋਣ ਵਾਲੀ ਗੱਲ ਹੈ ਕਿ ਜਿਹੜੇ ਕਿ ਪੰਜਾਬ ਵਿੱਚੋਂ ਥਰਡ ਰੈਂਕ ਸਾਡੇ ਸਕੂਲ ਦੇ ਇੱਕ ਵਿਦਿਆਰਥੀ ਨੇ ਹਾਸਲ ਕੀਤਾ ਹੈ, ਜਿਸ ਨੇ ਕਿ ਪੂਰੇ 500 ਵਿੱਚੋਂ 499 ਅੰਕ ਪ੍ਰਾਪਤ ਕਰਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਬਹੁਤ ਹੀ ਖੁਸ਼ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦਾ ਮਾਣ ਵਧਾਇਆ ਤੇ ਇਹਦੇ ਤੋਂ ਸਾਨੂੰ ਵੀ ਹੋਰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਵੀ ਅਗਲੇ ਸਾਲ ਇਸ ਤੋਂ ਵੱਧ ਮੈਰਿਟਾਂ ਲੈ ਕੇ ਆਈਏ। ਸਾਡੇ ਸਕੂਲ ਦੇ ਪ੍ਰਿੰਸੀਪਲ ਸਰ, ਸਾਰੇ ਅਧਿਆਪਕ ਸਾਹਿਬਾਨਾਂ ਅਤੇ ਵਾਰਡਨ ਸਰ, ਸਾਰੇ ਸਕੂਲ ਸਟਾਫ ਨੇ ਬਹੁਤ ਹੀ ਮਿਹਨਤ ਕੀਤੀ ਅਤੇ ਵਿਦਿਆਰਥੀਆਂ ਨੇ ਵੀ ਉਹਦਾ ਪੂਰਾ ਪੂਰਾ ਲਾਭ ਉਠਾ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਅਸੀਂ ਬਹੁਤ ਹੀ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦਾ ਨਾਮ ਰੋਸ਼ਨ।
ਮੈਰੀਟੋਰੀਅਸ ਸਕੂਲ ਵੱਲੋਂ ਕੀਤੀ ਗਈ ਇਹ ਅਚੀਵਮੈਂਟ ਬਹੁਤ ਵੱਡੀ ਹੈ, ਜਿੱਥੇ 30 ਪੋਜੀਸ਼ਨਾਂ ਦੇ ਵਿੱਚੋਂ 23 ਵਿਦਿਆਰਥੀਆਂ ਨੇ ਮੈਰੀਟੋਰੀਅਸ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਬਠਿੰਡਾ ਤੋਂ ਧੀਰਜ ਦੀ ਰਿਪੋਰਟ, on air.